ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁਬਦਾ ਪੱਥਰ ਲੀਜੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੁਗੋ ਜੁਗ ਅਟਲ ਸਰਬ ਕਲਾ ਸਮਰੱਥ ਦੀਨ ਦੁਨੀ ਦੇ ਬਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਰਲ ਮਿਲ ਕੇ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ ਜੋ ਸ੍ਰੀ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੀ ਆਪਾਂ ਵਿਚਾਰ ਆਰੰਭ ਕੀਤੀ ਹੋਈ ਹੈ। ਅੱਜ ਤੀਸਰੀ ਪੌੜੀ ਦੀ ਆਰੰਭਤਾ ਹੋਵੇਗੀ, ਜਿਹਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਜੀ ਤੀਜੇ ਪਾਤਸ਼ਾਹ ਜੀ ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਸਿਫਤ ਸਲਾਹ, ਉਹ ਪਰਮਾਤਮਾ ਦੀ ਬੰਦਗੀ ਦੀ ਸਿਫਤ ਸਲਾਹ ਕਰਦੇ ਹਨ ਕਿ ਪਰਮਾਤਮਾ ਤੋਂ ਕੀ ਮੰਗਣਾ ਚਾਹੀਦਾ, ਕਿਵੇਂ ਮੰਗਣਾ ਚਾਹੀਦਾ ਹੈ।
ਉਸ ਮਾਲਕ ਦੇ ਅੱਗੇ ਝੋਲੀ ਅੱਡ ਕੇ ਉਹਦੇ ਤੋਂ ਕਿਹੜੀ ਦਾਤ ਮੰਗਣੀ ਚਾਹੀਦੀ ਆ? ਆਪ ਜੀ ਇੱਕ ਵਾਰੀ ਅਸੀਰਵਾਦ ਬਖਸ਼ੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰੀ ਹੋਈ ਪਾਵਨ ਬਾਣੀ ਤੀਸਰੀ ਪੌੜੀ ਦੇ ਵਿੱਚ ਮਹਾਰਾਜ ਸਾਹਿਬ ਜੀ ਬਚਨ ਕਰਦੇ ਹਨ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਹੇ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਘਰ ਬੜਾ ਵੱਡਾ ਹੈ, ਤੇਰੇ ਖਜ਼ਾਨਿਆਂ ਦਾ ਕੋਈ ਅੰਤ ਨਹੀਂ ਪਾ ਸਕਦਾ। ਜੇਵਡ ਆਪ ਤੇਵਡ ਤੇਰੀ ਦਾਤ। ਕਿ ਜਿੱਡਾ ਵੱਡਾ ਪਰਮਾਤਮਾ ਆਪ ਹੈ, ਜਿੱਡਾ ਵੱਡਾ ਮਾਲਕ ਵਾਹਿਗੁਰੂ ਆਪ ਹੈ, ਇੰਨੀ ਵੱਡੀ ਉਹਦੀ ਦਾਤ ਹੈ, ਬਖਸ਼ਿਸ਼ ਹੈ ਪਰਮਾਤਮਾ ਦੀ। ਇਸੇ ਕਰਕੇ ਮਹਾਰਾਜ ਸਾਹਿਬ ਜੀ ਹਰ ਥਾਂ ਸਾਨੂੰ ਸਮਝਾ ਰਹੇ ਆ ਕਿ ਭਾਈ ਦੁਨੀਆ ਦੇ ਪਦਾਰਥ ਛੱਡ ਕੇ, ਆ ਛੋਟੀਆਂ ਛੋਟੀਆਂ ਚੀਜ਼ਾਂ ਛੱਡ ਕੇ ਕਿਤੇ ਅਸੀਂ ਪਰਮਾਤਮਾ ਨੂੰ ਮੰਗ ਲਈਏ, ਪਰਮਾਤਮਾ ਦਾ ਨਾਮ ਮੰਗ ਲਈਏ, ਫਿਰ ਹਿਸਾਬ ਲਾ ਲਓ ਵੀ ਕਿੱਡਾ ਵੱਡਾ ਮਾਲਕ ਹੈ, ਇੰਨੀ ਵੱਡੀ ਉਹਦੀ ਦਾਤ ਹੈ। ਤੇ ਜਿੱਥੇ ਮਾਲਕ ਆ ਜਾਂਦਾ, ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ, ਫਿਰ ਉੱਥੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਵੀ ਨਾਲ ਹੀ ਆ ਜਾਂਦੀਆਂ। ਤੇ ਬਾਕੀ ਪਰਮਾਤਮਾ ਅਕਾਲ ਪੁਰਖ ਸਭ ਦੀਆਂ ਝੋਲੀਆਂ ਭਰਦਾ ਹੈ, ਉਹ ਕਿਸੇ ਨੂੰ ਨਿਰਾਸ਼ ਨਹੀਂ ਕਰਦਾ। ਉਹ ਹਰ ਇੱਕ ਜੀਵ ਦੀ ਆਸ ਮੁਰਾਦ ਪੂਰੀ ਕਰਦਾ ਹੈ। ਉਹ ਹਰ ਇੱਕ ਜੀਵ ਨੂੰ ਉਹਦਾ ਰਿਜ਼ਕ ਦਿੰਦਾ ਹੈ। ਸਭ ਦਾ ਢਿੱਡ ਮਾਲਕ ਵਾਹਿਗੁਰੂ ਭਰਦਾ ਹੈ। ਪਰ ਗੱਲ ਇਹ ਹੈ ਵੀ ਜਿਹੋ ਜਿਹਾ ਕੋਈ ਉਹਨੂੰ ਪਿਆਰ ਕਰਦਾ, ਜਿੰਨਾ ਕੁ ਪਰਮਾਤਮਾ ਨੂੰ ਕੋਈ ਪਿਆਰ ਕਰਦਾ ਹੈ, ਜੇਹਾ ਭਾਉ ਤੇਹਾ ਫਲ ਪਾਏਸੀ। ਭਾਉ ਤੋਂ ਭਾਵ ਹੁੰਦਾ ਪ੍ਰੇਮ। ਕਹਿੰਦੇ ਜਿੰਨਾ ਕੁ ਪਰਮਾਤਮਾ ਨੂੰ ਕੋਈ ਪ੍ਰੇਮ ਕਰਦਾ ਨਾ, ਓਨੀਆਂ ਕੁ ਬਖਸ਼ਿਸ਼ਾਂ ਮਾਲਕ ਜ਼ਰੂਰ ਕਿਰਪਾ ਕਰਦਾ ਹੈ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਕਹਿੰਦੇ ਕਿਸੇ ਦੀ ਨਾ ਇੱਕ ਤਿਲ ਜਿੰਨੀ ਕੀਤੀ ਹੋਈ ਮਿਹਨਤ, ਉਹ ਵੀ ਬਿਰਥੀ ਨਹੀਂ ਜਾਣ ਦਿੰਦਾ ਮਾਲਕ। ਉਹ ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਜਿੰਨਾ ਕੁ ਕੋਈ ਬੀਜ ਬੀਜਦਾ, ਮਾਲਕ ਜ਼ਰੂਰ ਕਿਰਪਾ ਕਰਦਾ।
ਪਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਮਾਲਕਾ ਤੂੰ ਬਹੁਤ ਵੱਡਾ ਹੈ, ਤੂੰ ਸਾਰਿਆਂ ਜੀਵਾਂ ਤੇ ਕਿਰਪਾ ਕਰਦਾ ਹੈ, ਸਭ ਦੀਆਂ ਝੋਲੀਆਂ ਭਰਦਾ ਹੈ, ਪਰ ਅੱਜ ਮੈਂ ਤੇਰੇ ਤੋਂ ਤੇਰਾ ਨਾਮ ਮੰਗਣਾ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਪਰ ਅਸੀਂ ਕੀ ਮੰਗੀਏ ਮਾਲਕ ਤੋਂ? ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਇੱਕ ਤਾਂ ਤੇਰੀ ਸਿਫਤ ਸਲਾਹ ਸਾਡੀ ਝੋਲੀ ਵਿੱਚ ਪਾ, ਤੇਰੀ ਵਡਿਆਈ ਸਾਡੀ ਝੋਲੀ ਵਿੱਚ ਪਾ, ਅਸੀਂ ਤੇਰੇ ਗੁਣ ਗਾਉਂਦੇ ਰਹੀਏ, ਤੇਰੀ ਸਿਫਤ ਸਲਾਹ ਕਰਦੇ ਰਹੀਏ, ਤੇਰਾ ਨਾਮ ਸਾਡੇ ਹਿਰਦੇ ਰੂਪੀ ਘਰ ਵਿੱਚ ਵਸ ਜਾਏ। ਹੁਣ ਸਾਨੂੰ ਪਤਾ ਵਸਣ ਤੋਂ ਭਾਵ ਕੀ ਹੁੰਦਾ? ਵਸਣ ਤੋਂ ਭਾਵ ਹੁੰਦਾ ਵੀ ਕਿਸੇ ਘਰ ਵਿੱਚ ਸਾਡਾ ਪੱਕਾ ਟਿਕਾਣਾ ਹੋ ਜਾਣਾ। ਆਪਾਂ ਕਹਿੰਦੇ ਆ ਨਾ ਵੀ ਆਹ ਘਰ ਵਿੱਚ ਫਲਾਣਾ ਵਸਦਾ ਹੈ, ਆਹ ਘਰ ਭਾਈ ਫਲਾਣਿਆਂ ਦਾ, ਇਹ ਘਰ ਵਿੱਚ ਉਹ ਵਸਦੇ ਆ। ਜੇ ਕੋਈ ਬਾਹਰ ਸੁੰਨਸਾਨ ਘਰ ਪਿਆ ਹੋਵੇ, ਕੋਈ ਖੇਤਾਂ ਵਿੱਚ, ਜੰਗਲਾਂ ਵਿੱਚ ਕੋਈ ਸੁੰਨਾ ਘਰ ਪਿਆ ਹੋਵੇ, ਤੇ ਆਪਾਂ ਕੀ ਕਹਿਣੇ ਆ, ਇੱਥੇ ਕੋਈ ਨਹੀਂ ਵਸਦਾ, ਇੱਥੇ ਕਿਸੇ ਦਾ ਬਸੇਰਾ ਨਹੀਂ, ਇੱਥੇ ਕਿਸੇ ਦਾ ਰਹਿਣ ਬਸੇਰਾ ਨਹੀਂ, ਇਹ ਸੁੰਨਾ ਹੈ। ਇਸੇ ਤਰ੍ਹਾਂ ਸਾਡਾ ਹਿਰਦੇ ਰੂਪੀ ਘਰ ਸੁੰਨਾ ਪਿਆ ਹੈ। ਤੇ ਜਦੋਂ ਘਰ ਸੁੰਨਾ ਹੋਵੇ ਤੇ ਉਦੋਂ ਫਿਰ ਕੋਈ ਵੀ ਵੜ ਜਾਂਦਾ। ਸੁੰਨੇ ਘਰ ਵਿੱਚ ਕਿਹੜਾ ਕਿਸੇ ਨੂੰ ਡਰ ਹੁੰਦਾ ਹੈ? ਹੁਣ ਸੁੰਨਾ ਘਰ ਹੋਵੇ, ਨਾ ਕੋਈ ਬਾਗਲ ਮਾਰਿਆ ਹੋਵੇ, ਘਰ ਨੂੰ ਜਿਹੜਾ ਮਰਜ਼ੀ ਆ ਜਾਂਦਾ ਹੈ। ਤੇ ਜਿਹੜੇ ਘਰ ਵਿੱਚ ਵਾਸਾ ਹੁੰਦਾ ਹੈ, ਉੱਥੇ ਅਗਲਾ ਭੈ ਕਰਦਾ ਹੈ, ਬਾਜ ਮਾਰ ਕੇ ਅੰਦਰ ਜਾਂਦਾ ਹੈ, ਡਰ ਕਰਦਾ ਹੈ। ਇਸੇ ਤਰ੍ਹਾਂ ਸਾਡਾ ਘਰ ਸੁੰਨਾ ਹੈ ਹਿਰਦੇ ਵਾਲਾ, ਤਾਂ ਸਾਡੇ ਤੇ ਕਦੇ ਕਾਮ ਸਾਡੇ ਘਰ ਵਿੱਚ ਵੜ ਜਾਂਦਾ, ਕਦੇ ਕ੍ਰੋਧ ਸਾਡੇ ਹਿਰਦੇ ਰੂਪੀ ਘਰ ਵਿੱਚ ਵੜ ਜਾਂਦਾ ਹੈ, ਕਦੇ ਸਾਡੇ ਤੇ ਮੋਹ ਹਾਵੀ ਹੋ ਜਾਂਦਾ ਹੈ, ਕਦੇ ਹੰਕਾਰ ਸਾਡੇ ਤੇ ਹਾਵੀ ਹੋ ਜਾਂਦਾ, ਕਦੇ ਅਸੀਂ ਹਉਮੈ ਦਾ ਸ਼ਿਕਾਰ ਹੋ ਜਾਂਦੇ ਹਾਂ, ਕਿਉਂਕਿ ਸਾਡਾ ਹਿਰਦੇ ਰੂਪੀ ਘਰ ਸੁੰਨਾ ਪਿਆ ਹੈ। ਉਹ ਸਾਡੇ ਤੇ ਤਾਂ ਬਾਰ-ਬਾਰ ਸਾਡੇ ਤੇ ਹਮਲਾ ਕਰਦਾ ਹੈ। ਇਸੇ ਕਰਕੇ ਕਹਿੰਦੇ ਹਿਰਦੇ ਰੂਪੀ ਘਰ ਵਿੱਚ ਉਹ ਵਾਹਿਗੁਰੂ ਦਾ ਨਾਮ ਵਸਾ, ਤੇ ਜਿੱਥੇ ਪਰਮਾਤਮਾ ਦਾ ਨਾਮ ਹੋਵੇ ਉੱਥੇ ਫਿਰ ਵਿਸ਼ੇ ਵਿਕਾਰ ਤੰਗ ਨਹੀਂ ਕਰਦੇ। ਫਿਰ ਬੰਦਾ ਹਮੇਸ਼ਾ ਚੜ੍ਹਦੀ ਕਲਾ ਵਿੱਚ, ਆਨੰਦ ਵਿੱਚ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ, ਉੱਥੇ ਸਦਾ ਹੀ ਖੁਸ਼ੀਆਂ ਹਨ ਜਿੱਥੇ ਪਰਮਾਤਮਾ ਦਾ ਨਾਮ ਹੁੰਦਾ ਹੈ। ਤੇ ਪਰਮਾਤਮਾ ਵਾਹਿਗੁਰੂ ਦਾ ਨਾਮ ਵਸਦਾ ਕਿਵੇਂ ਆ ਹਿਰਦੇ ਵਿੱਚ? ਪਰਮਾਤਮਾ ਅਕਾਲ ਪੁਰਖ ਦਾ ਨਾਮ ਹਿਰਦੇ ਰੂਪੀ ਘਰ ਵਿੱਚ ਕਿਵੇਂ ਵਸਦਾ ਹੈ? ਮਹਾਰਾਜ ਕਹਿੰਦੇ ਗਾਵੀਐ, ਪਹਿਲਾਂ ਰਸਨਾ ਨਾਲ ਗਾ, ਆਪਣੀ ਰਸਨਾ ਤੋਂ ਬੋਲ, ਗਾਵੀਐ ਸੁਣੀਐ, ਫਿਰ ਉਹਨੂੰ ਕੰਨਾਂ ਨਾਲ ਸੁਣ। ਆਪ ਰਸਨਾ ਨਾਲ ਬੋਲ ਕੇ ਆਪਣੇ ਕੰਨਾਂ ਦੇ ਨਾਲ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਸਿਫਤ ਸਲਾਹ ਸੁਣਿਆ ਕਰ। ਗਾਵੀਐ ਸੁਣੀਐ ਮਨ ਰਖੀਐ ਭਾਉ। ਕਹਿੰਦੇ ਫਿਰ ਆਪਣੇ ਮਨ ਵਿੱਚ ਭੈ ਵੀ ਰੱਖ ਮਾਲਕ ਦਾ, ਪਰਮਾਤਮਾ ਦਾ ਭੈ ਵੀ ਆਪਣੇ ਹਿਰਦੇ ਰੂਪੀ ਘਰ ਵਿੱਚ ਬਣਾ ਕੇ ਰੱਖ ਵੀ ਮੈਨੂੰ ਮੇਰਾ ਮਾਲਕ ਵੇਖਦਾ ਹੈ, ਮੇਰਾ ਪਰਮਾਤਮਾ ਮੈਨੂੰ ਵੇਖਦਾ ਹੈ, ਮੇਰੇ ਨਾਲ ਹੈ, ਉਹ ਮੇਰੇ ਅੰਗ ਸੰਗ ਹੈ। ਇੱਕ ਗੱਲ ਹੋਰ ਧਿਆਨ ਵਿੱਚ ਰੱਖਿਓ, ਆਪਾਂ ਰੋਜ਼ ਜਦੋਂ ਵਿਚਾਰ ਕਰਦੇ ਹਾਂ ਬਾਣੀ ਦੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 1430 ਅੰਗ ਨੇ। 1430 ਅੰਗਾਂ ਦੇ ਵਿੱਚ ਹਰ ਇੱਕ ਅੰਗ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਆਲੇ ਦੁਆਲੇ ਬਾਣੀ ਦੀ ਵਿਚਾਰ ਘੁੰਮਦੀ ਹੈ। ਜਿਵੇਂ ਕਹਿੰਦੇ ਨਾ ਧਰਤੀ ਦੇ ਆਲੇ ਦੁਆਲੇ ਸੂਰਜ ਚੰਦਰਮਾ ਘੁੰਮਦਾ ਰਹਿੰਦਾ ਸਾਰਾ ਦਿਨ, ਇਸੇ ਤਰ੍ਹਾਂ ਹੀ ਸਾਰੀ ਬਾਣੀ ਦੀ ਵਿਚਾਰ ਪਰਮਾਤਮਾ ਅਕਾਲ ਪੁਰਖ ਦੇ ਨਾਮ ਦੇ ਆਲੇ ਦੁਆਲੇ ਘੁੰਮਦੀ ਆ। ਸਾਰੀ ਬਾਣੀ ਵਿੱਚ ਸਿਰਫ ਇੱਕ ਮਾਲਕ, ਇੱਕ ਪਰਮਾਤਮਾ ਦੀ ਹੀ ਵਡਿਆਈ, ਇੱਕ ਮਾਲਕ ਦੀ ਹੀ ਗੱਲ ਕੀਤੀ ਗਈ ਹੈ। ਕਹਿੰਦੇ ਆ ਉਹਨੂੰ ਕੰਨਾਂ ਨਾਲ ਸੁਣਿਆ ਕਰ, ਫਿਰ ਹਿਰਦੇ ਆਪਣੇ ਵਿੱਚ ਉਹਦਾ ਭੈ ਵੀ ਰੱਖ, ਪਰਮਾਤਮਾ ਦਾ ਭਉ ਵੀ ਬਣਾ ਕੇ ਰੱਖ। ਤੇ ਫਿਰ ਇਹਦੀ ਨਿਸ਼ਾਨੀ ਕੀ ਹੁੰਦੀ ਆ? ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਕਹਿੰਦੇ ਜਿਨ੍ਹਾਂ ਨੇ ਇਹ ਜਾਣ ਲਿਆ, ਜਿਨ੍ਹਾਂ ਨੇ ਇਹ ਸਮਝ ਲਿਆ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਕੀਮਤ ਨੂੰ ਸਮਝ ਲਿਆ ਭਾਈ, ਜਿਨ੍ਹਾਂ ਨੇ ਸਮਝ ਲਿਆ ਵੀ ਪਰਮਾਤਮਾ ਬੜਾ ਵੱਡਾ ਨਿਰੰਜਨ ਹੈ, ਪਰਮਾਤਮਾ ਬੜਾ ਵੱਡਾ ਹੈ, ਪਰਮਾਤਮਾ ਦੇ ਨਾਮ ਦੀ ਕੀਮਤ ਬੜੀ ਵੱਡੀ ਹੈ, ਹਮੇਸ਼ਾ ਫਿਰ ਪਰਮਾਤਮਾ ਦਾ ਨਾਮ ਵੀ ਉਹੀ ਜਪਦੇ ਆ, ਫਿਰ ਨਾਮ ਦੀ ਮੰਗ ਵੀ ਉਹੀ ਰੱਖਦੇ ਆ। ਹੁਣ ਜਿਹੜੀ ਵਸਤੂ ਦੀ ਸਾਨੂੰ ਕੀਮਤ ਨਹੀਂ ਪਤਾ, ਜਿਹੜੀ ਵਸਤੂ ਦੀ ਸਾਨੂੰ ਕੀਮਤ ਨਾ ਪਤਾ ਹੋਵੇ ਭਾਈ, ਆਪਾਂ ਉਹ ਥੋੜਾ ਮੰਗਦੇ ਆ। ਹੁਣ ਬਾਜ਼ਾਰ ਵਿੱਚ ਆਪਾਂ ਜਿੰਨਾ ਜਾਂਦੇ ਆ, ਜਿਹੜੀਆਂ ਵਸਤੂਆਂ ਦੀ ਸਾਨੂੰ ਕੀਮਤ ਦਾ ਪਤਾ ਹੈ, ਜਿਹੜੀਆਂ ਵਸਤੂਆਂ ਦਾ ਸਾਨੂੰ ਪਤਾ ਵੀ ਇਹ ਸਾਨੂੰ ਘਰ ਵਿੱਚ ਚਾਹੀਦੀਆਂ, ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਹੁਣ ਆਪਾਂ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਦੇ ਹਾਂ, ਪਹਿਲਾਂ ਹੀ ਇੱਕ ਘਰ ਵਿੱਚ ਲਿਆ ਕੇ ਰੱਖਦੇ ਹਾਂ। ਤੇ ਅਸਲ ਦੇ ਵਿੱਚ ਪਰਮਾਤਮਾ ਵਾਹਿਗੁਰੂ ਦਾ ਨਾਮ ਵੀ ਉਹੀ ਮੰਗਦਾ ਹੈ, ਪਰਮਾਤਮਾ ਦਾ ਨਾਮ ਵੀ ਉਹੀ ਜਪਦਾ ਜਿਹਨੂੰ ਪਰਮਾਤਮਾ ਦੇ ਨਾਮ ਦੀ ਕੀਮਤ ਦਾ ਪਤਾ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਸਿਫਤ ਸਲਾਹ ਉਹੀ ਕਰਦਾ ਹੈ ਜਿਹਨੂੰ ਕੀਮਤ ਦਾ ਪਤਾ ਹੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ। ਕਹਿੰਦੇ ਫਿਰ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਬੇਅੰਤ ਸਾਜ਼ਾਂ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ, ਸਦਾ ਹਿਰਦਾ ਖਿੜਿਆ ਰਹਿੰਦਾ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਪਰਮਾਤਮਾ, ਤੇਰੇ ਖਜ਼ਾਨੇ ਸਦਾ ਭਰਪੂਰ ਨੇ। ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾਂ ਜੁਗਾਂ ਤੋਂ ਇਹ ਸੰਸਾਰ, ਇਹ ਜੀਵ ਰੂਪ ਤੇਰੇ ਖਜ਼ਾਨਿਆਂ ਵਿੱਚੋਂ ਖਾ ਰਹੇ ਆ। ਤੇਰੇ ਖਜ਼ਾਨੇ ਕਦੇ ਵੀ ਮੁੱਕਦੇ ਨਹੀਂ, ਤੇਰੇ ਖਜ਼ਾਨੇ ਅਤੁੱਟ ਹਨ। ਤੂੰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ, ਤੂੰ ਸਭ ਦੀਆਂ ਝੋਲੀਆਂ ਭਰਦਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵੇਲੇ ਬਾਬਾ ਆਦਮ ਸਾਹਿਬ ਹੋਏ। ਬਾਬਾ ਆਦਮ ਇਹ ਜ਼ਿਮੀਂਦਾਰ ਘਰਾਣੇ ਵਿੱਚੋਂ ਸੀ, ਮਾਲਵੇ ਵਿੱਚ ਇੱਧਰ ਇਹਨਾਂ ਦਾ ਪਿੰਡ ਸੀ ਤੇ ਘਰ ਦੇ ਵਿੱਚ ਬਹੁਤ ਕੁਝ ਸੀ, ਬਹੁਤ ਕਾਰੋਬਾਰ ਚੰਗਾ ਸੀ, ਜ਼ਮੀਨ ਜਾਇਦਾਦ ਬਹੁਤ ਵੱਡੀ ਸੀ, ਘਰ ਬਹੁਤ ਵੱਡਾ ਸੀ। ਤੇ ਪਰ ਇੱਕ ਚੀਜ਼ ਦੀ ਕਮੀ ਸੀ, ਇਹਨਾਂ ਦੇ ਘਰੇ ਔਲਾਦ ਨਹੀਂ ਸੀ ਹੋਈ। ਬਾਬੇ ਆਦਮ ਦੀ ਕਾਫੀ ਉਮਰ ਹੋ ਗਈ, 60-65 ਸਾਲ ਦੇ ਹੋ ਗਏ। ਕਿਤੋਂ ਵੀ ਬਾਬੇ ਆਦਮ ਦੀ ਝੋਲੀ ਨਾ ਭਰੀ ਤਾਂ ਕਿਸੇ ਨੇ ਦੱਸ ਪਾਈ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਚਲਾ ਜਾ, ਉੱਥੋਂ ਤੇਰੇ ਤੇ ਬਖਸ਼ਿਸ਼ ਹੋ ਸਕਦੀ ਹੈ। ਤੇ ਬਾਬਾ ਆਦਮ ਆਪਣੀ ਘਰ ਵਾਲੀ ਬੀਬੀ ਨੂੰ ਨਾਲ ਲੈ ਕੇ ਦੋਵੇਂ ਜੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਚਲੇ ਗਏ। ਉੱਥੇ ਜਾ ਕੇ ਸੇਵਾ ਕਰਨ ਲੱਗੇ, ਕੀਰਤਨ ਸੁਣਿਆ ਕਰਨ, ਸੇਵਾ ਕਰਿਆ ਕਰਨ, ਸੰਗਤਾਂ ਦੇ ਵਿੱਚ ਵਿਚਰਿਆ ਕਰਨ। ਉੱਥੇ ਮਨ ਬੜਾ ਲੱਗ ਗਿਆ ਬਾਬੇ ਆਦਮ ਦਾ। ਮਨ ਬਹੁਤ ਖੁਸ਼-ਖੁਸ਼ ਰਹਿਣ ਲੱਗ ਗਿਆ। ਪਹਿਲਾਂ ਬੜਾ ਉਦਾਸ ਰਹਿੰਦਾ ਸੀ, ਲੋਕਾਂ ਦੇ ਤਾਹਣੇ ਮਿਹਣੇ ਸੁਣਨੇ, ਇੱਧਰ ਉੱਧਰ ਨਿਰਾਸ਼ਤਾ ਹਰ ਵੇਲੇ ਪੱਲੇ ਪੈਣੀ। ਪਰ ਜਦੋਂ ਗੁਰੂ ਅਰਜਨ ਸਾਹਿਬ ਜੀ ਦੇ ਘਰੇ ਗਿਆ, ਸੰਗਤਾਂ ਦੇ ਵਿੱਚ ਵਿਚਰਿਆ, ਸੇਵਾ ਸਿਮਰਨ ਕੀਤਾ, ਗੁਰੂ ਅਰਜਨ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਆਂ ਤੇ ਮਨ ਬੜਾ ਖੁਸ਼ ਰਹਿਣ ਲੱਗ ਗਿਆ। ਬਾਬੇ ਆਦਮ ਦਾ ਮਨ ਬੜਾ ਸੇਵਾ ਵਿੱਚ ਲੱਗਿਆ ਕਰੇ। ਜੰਗਲ ਵਿੱਚ ਜਾਇਆ ਕਰਨਾ, ਸੁੱਕੀਆਂ ਸੁੱਕੀਆਂ ਲੱਕੜਾਂ ਦੀ ਕਾਫੀ ਵੱਡੀ ਭਰੀ ਬੰਨ੍ਹ ਕੇ ਲਿਆਉਣੀ ਸਿਰ ਤੇ ਧਰ ਕੇ ਬਾਬੇ ਆਦਮ ਨੇ। ਤੇ ਕਹਿੰਦੇ ਆ, ਜਦੋਂ ਪਰਮਾਤਮਾ ਨੇ ਕੋਈ ਝੋਲੀ ਦੇ ਵਿੱਚ ਦਾਤ ਪਾਉਣੀ ਆ ਨਾ, ਉਹ ਸਾਰੇ ਰਸਤੇ ਆਪ ਹੀ ਸਿੱਧ ਕਰ ਦਿੰਦਾ ਹੈ, ਆਪੇ ਸਭ ਕਾਰਜ ਸਿੱਧ ਕਰ ਦਿੰਦਾ ਹੈ ਮਾਲਕ, ਆਪੇ ਖੇਡਾਂ ਬਣਾ ਦਿੰਦਾ ਹੈ। ਤੇ ਕਹਿੰਦੇ ਬਾਬੇ ਆਦਮ ਨੇ ਸੁੱਕੀਆਂ ਲੱਕੜਾਂ ਲੰਗਰ ਵਾਸਤੇ ਲਿਆਉਣੀਆਂ ਤੇ ਥੋੜ੍ਹੀਆਂ ਜਿਹੀਆਂ ਆਪਣੇ ਆਸਣ ਆਪਣੇ ਕਮਰੇ ਦੇ ਬਾਹਰ ਰੱਖ ਲੈਣੀਆਂ, ਜਿੱਥੇ ਬਾਬੇ ਆਦਮ ਨੂੰ ਆਰਾਮ ਕਰਨ ਵਾਸਤੇ ਅਸਥਾਨ ਮਿਲਿਆ ਸੀ ਨਾ, ਉਹਦੇ ਬਾਹਰ ਸੁੱਕੀਆਂ ਲੱਕੜਾਂ ਰੱਖ ਲੈਣੀਆਂ ਆਪਣੇ ਆਸਣ ਦੇ ਲਾਗੇ। ਉਹ ਕਾਫੀ ਵੱਡਾ ਢੇਰ ਬਣ ਗਿਆ। ਤੇ ਇੱਕ ਦਿਨ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਸਮੇਤ, ਸਿੰਘਾਂ ਸਿੱਖਾਂ ਸਮੇਤ ਬਾਹਰ ਕਿਤੇ ਪ੍ਰਚਾਰ ਤੇ ਗਏ ਹੋਏ ਸੀ। ਪੋਹ ਦਾ ਮਹੀਨਾ ਸੀ, ਸਰਦੀ ਬਹੁਤ ਪੈਂਦੀ ਸੀ। ਤੇ ਉਹ ਬਾਹਰ ਜਦੋਂ ਮਹਾਰਾਜ ਸਾਹਿਬ ਗਏ ਹੋਏ ਨੇ ਤੇ ਰਸਤੇ ਵਿੱਚ ਕਣੀਆਂ, ਮੀਂਹ ਪੈਣ ਲੱਗ ਗਿਆ ਤੇ ਸਾਰੀਆਂ ਸੰਗਤਾਂ ਦੇ ਮਹਾਰਾਜ ਸਾਹਿਬ ਦੇ ਬਸਤਰ ਗਿੱਲੇ ਹੋ ਗਏ। ਤੇ ਹੁਣ ਸੰਗਤਾਂ, ਗੁਰੂ ਦੇ ਪਿਆਰ ਵਾਲੇ ਸਿੱਖ ਠੰਡ ਦੇ ਵਿੱਚ ਠਰੂ ਠਰੂ ਕਰ ਰਹੇ ਸੀ, ਬਸਤਰ ਗਿੱਲੇ ਹੋ ਗਏ, ਕੱਪੜੇ ਗਿੱਲੇ ਹੋ ਗਏ।
ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਮਹਿਲ ਵਿੱਚ, ਘਰ ਵਿੱਚ ਚਲੇ ਗਏ ਤੇ ਬਾਬੇ ਆਦਮ ਨੇ ਦੇਖਿਆ ਵੀ ਸੰਗਤਾਂ ਬਾਹਰੋਂ ਆਈਆਂ, ਵਸਤਰ ਗਿੱਲੇ ਨੇ ਤੇ ਵਿਚਾਰੇ ਠੰਡ ਦੇ ਨਾਲ ਠਰੂ ਠਰੂ ਕਰਦੇ ਆ, ਕਿਉਂ ਨਾ ਸੇਵਾ ਕੀਤੀ ਜਾਏ। ਉਹ ਜਿਹੜੀਆਂ ਸੁੱਕੀਆਂ ਲੰਗਰ ਦਾ ਬਾਲਣ ਸਾਰਾ ਗਿੱਲਾ ਹੋ ਗਿਆ ਮੀਂਹ ਦੇ ਨਾਲ। ਉਦੋਂ ਹਜੇ ਸੇਵਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਚੱਲਦੀ ਪਈ ਸੀ, ਬਹੁਤਾ ਪ੍ਰਬੰਧ ਨਹੀਂ ਸੀ। ਤੇ ਬਾਬੇ ਆਦਮ ਨੇ ਨਾ ਉਹ ਸੁੱਕੀਆਂ ਲੱਕੜਾਂ ਚੁੱਕੀਆਂ, ਦੋ ਤਿੰਨ ਧੂਣੇ ਬਾਲਤੇ ਵੱਡੇ ਵੱਡੇ, ਵੱਡੀਆਂ ਵੱਡੀਆਂ ਧੂਣੀਆਂ ਬਾਲਤੀਆਂ, ਅੱਗ ਮਚਾਤੀ ਤੇ ਉਹਨਾਂ ਸਿੱਖਾਂ ਨੇ ਅੱਗ ਸੇਕੀ, ਵਸਤਰ ਆਪਣੇ ਸੁਕਾ ਲਏ। ਤੇ ਸਵੇਰੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਦੋਂ ਦਰਬਾਰ ਸਾਹਿਬ ਦੇ ਵਿੱਚ ਆਏ, ਦੀਵਾਨ ਦੇ ਵਿੱਚ ਆਏ ਤੇ ਗੁਰੂ ਸਾਹਿਬ ਜੀ ਨੂੰ ਸਿੱਖਾਂ ਨੇ ਦੱਸਿਆ, ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਸਾਹਿਬ ਨੇ ਦੱਸਿਆ, ਮਹਾਰਾਜ ਬਾਬੇ ਆਦਮ ਨੇ ਰਾਤ ਬਹੁਤ ਸੇਵਾ ਕੀਤੀ। ਤੇ ਗੁਰੂ ਅਰਜਨ ਸਾਹਿਬ ਜੀ ਬੜੇ ਖੁਸ਼ ਹੋਏ। ਤੇ ਬਾਬਾ ਆਦਮ ਸਾਹਿਬ ਵੀ ਸੰਗਤ ਵਿੱਚ ਬੈਠੇ ਤੇ ਉਹਦੀ ਘਰ ਵਾਲੀ ਬੀਬੀ ਵੀ ਬੀਬੀਆਂ ਵਾਲੇ ਪਾਸੇ ਬੈਠੀ। ਤੇ ਗੁਰੂ ਅਰਜਨ ਸਾਹਿਬ ਜੀ ਨੇ ਬਾਬੇ ਆਦਮ ਸਾਹਿਬ ਨੂੰ ਸੰਗਤ ਵਿੱਚ ਖੜਿਆਂ ਕਰ ਲਿਆ। ਬਾਬਾ ਆਦਮ ਸਾਹਿਬ ਜੀ, ਤੁਸੀਂ ਬੜੀ ਸੇਵਾ ਕੀਤੀ ਰਾਤ ਸੰਗਤ ਦੀ, ਬਹੁਤ ਮਨ ਲਾ ਕੇ ਸੇਵਾ ਕਰੀ ਹੈ, ਤੁਹਾਡੇ ਮਨ ਵਿੱਚ ਕੋਈ ਇੱਛਾ ਹੈ? ਗੁਰੂ ਨਾਨਕ ਦੇ ਘਰੋਂ ਕੋਈ ਮੰਗ ਹੈ? ਤੇ ਬਾਬਾ ਆਦਮ ਸਾਹਿਬ ਕਹਿੰਦੇ, ਨਹੀਂ ਮਹਾਰਾਜ, ਤੁਹਾਡੀਆਂ ਬਹੁਤ ਬਖਸ਼ਿਸ਼ਾਂ ਨੇ, ਤੁਹਾਡੀਆਂ ਰਹਿਮਤਾਂ ਨੇ। ਤੇ ਮਹਾਰਾਜ ਪੁੱਛਦੇ, ਨਹੀਂ, ਤੁਹਾਡੇ ਮਨ ਵਿੱਚ ਕੋਈ ਨਾ ਕੋਈ ਤਾਂ ਇੱਛਾ ਹੋਏਗੀ, ਤੁਸੀਂ ਇੰਨੀ ਸੇਵਾ ਰੋਜ਼ ਕਰਦੇ ਆ ਕੇ, ਤੁਸੀਂ ਬਹੁਤ ਭਾਵਨਾ ਨਾਲ ਲੰਗਰ ਦੀ ਸੇਵਾ ਕਰਦੇ ਹੋ, ਤੁਹਾਡੇ ਮਨ ਵਿੱਚ ਕੋਈ ਨਾ ਕੋਈ ਇੱਛਾ ਹੋਏਗੀ। ਤੇ ਬਾਬਾ ਆਦਮ ਸਾਹਿਬ ਥੋੜਾ ਸੰਗ ਗਏ ਵੀ ਉਮਰ ਮੇਰੀ ਵਡੇਰੀ ਹੋਈ ਪਈ ਆ, ਹੁਣ ਜੇ ਮੈਂ ਭਰੇ ਦਰਬਾਰ ਦੇ ਵਿੱਚ ਸੰਗਤਾਂ ਸਾਹਮਣੇ ਕਵਾਂ, ਮਹਾਰਾਜ ਇੱਕ ਪੁੱਤਰ ਦੀ ਦਾਤ, ਬੱਚੇ ਦੀ ਦਾਤ ਦੇ ਦਿਓ। ਤੇ ਬਾਬਾ ਆਦਮ ਸਾਹਿਬ ਥੋੜਾ ਜਿਹਾ ਸੰਗ ਗਏ। ਤੇ ਮਾਤਾ ਬਾਬੇ ਆਦਮ ਦੇ ਘਰ ਵਾਲੀ ਬੀਬੀ ਖੜੀ ਹੋ ਗਈ, ਝੋਲੀ ਅੱਡ ਲਈ, ਮਹਾਰਾਜ ਸਾਰੀ ਜ਼ਿੰਦਗੀ ਅਸੀਂ ਨਿਰਾਸ਼ਤਾ ਭਰੀ ਜ਼ਿੰਦਗੀ ਬਿਤਾਈ ਹੈ। ਮਹਾਰਾਜ ਬੜੇ ਦਰਾਂ ਤੇ ਗਏ, ਬੜੀਆਂ ਥਾਵਾਂ ਤੇ ਗਏ, ਕਿਤੋਂ ਸਾਨੂੰ ਝੋਲੀ ਦੇ ਵਿੱਚ ਬੱਚੇ ਦੀ ਦਾਤ ਨਹੀਂ ਪਈ। ਤੇ ਮਹਾਰਾਜ ਜੇ ਤੁਸੀਂ ਖੁਸ਼ ਹੀ ਹੋਏ ਹੋ, ਜੇ ਤੁਸੀਂ ਇੰਨੇ ਸਾਡੇ ਤੇ ਖੁਸ਼ ਆ, ਤੇ ਮਹਾਰਾਜ ਸਾਡੀ ਝੋਲੀ ਭਰ ਦਿਓ। ਹੁਣ ਬੀਬੀਆਂ ਹਮੇਸ਼ਾ ਪਿਆਰ ਦੇ ਵਿੱਚ ਆਪਣੇ ਗੁਰੂ ਤੋਂ ਮੰਗ ਲੈਂਦੀਆਂ, ਹਜੇ ਇਨਸਾਨ ਬੰਦਾ ਥੋੜਾ ਸੰਗ ਜਾਂਦਾ। ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਬੀਬੀ ਦੀ ਫਰਿਆਦ ਸੁਣੀ ਤੇ ਬਾਬੇ ਆਦਮ ਨੂੰ ਨਾ ਮਹਾਰਾਜ ਸਾਹਿਬ ਨੇ ਇੰਨੇ ਖੁਸ਼ ਹੋਏ ਤੇ ਗੁਰੂ ਅਰਜਨ ਸਾਹਿਬ ਨੇ ਬਚਨ ਕੀਤੇ, ਬਾਬਾ ਆਦਮ ਸਾਹਿਬ ਜੀ, ਤੁਹਾਡੇ ਘਰੇ ਇੱਕ ਨਹੀਂ ਬੱਚਾ, ਤਿੰਨ ਬੱਚੇ ਤੁਹਾਡੇ ਜਨਮ ਲੈਣਗੇ, ਤਿੰਨ ਬੱਚੇ। ਤੇ ਬਾਬੇ ਆਦਮ ਸਾਹਿਬ ਨੇ ਐਸੀ ਕਿਰਪਾ, ਬਾਬੇ ਆਦਮ ਤੇ ਐਡੀ ਕਿਰਪਾ ਗੁਰੂ ਅਰਜਨ ਸਾਹਿਬ ਨੇ ਕੀਤੀ ਹੈ। ਕਹਿੰਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਬਚਨ ਹੋਇਆ, ਔਲਾਦ ਹੋਈ ਤੇ 10ਵੇਂ ਪਾਤਸ਼ਾਹ ਤੱਕ ਉਹ ਸਿੱਖੀ ਚੱਲੀ ਉਹਨਾਂ ਦੇ ਘਰੇ। ਇੰਨੀ ਕਿਰਪਾ ਮਹਾਰਾਜ ਸਾਹਿਬ ਨੇ ਬਖਸ਼ੀ। ਇਸੇ ਕਰਕੇ ਭਾਈ ਅਸੀਂ ਸ਼ਰਧਾ ਦਾ ਭਾਂਡਾ ਅੰਦਰ ਤਿਆਰ ਕਰੀਏ।
ਅੰਦਰ ਭਾਵਨਾ ਤਿਆਰ ਕਰੀਏ। ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਪਰਮਾਤਮਾ, ਹੇ ਮੇਰੇ ਮਾਲਕ, ਤੂੰ ਸਭ ਦੀਆਂ ਝੋਲੀਆਂ ਭਰਦਾ ਹੈ, ਤੂੰ ਸਭ ਤੇ ਕਿਰਪਾ ਕਰਦਾ ਹੈ। ਬਸ ਜਿੰਨਾ ਕੁ ਕੋਈ ਪਿਆਰ ਪੈਦਾ ਕਰਦਾ ਹੈ, ਜਿੰਨੀ ਕੁ ਕੋਈ ਭਾਵਨਾ ਲੈ ਕੇ ਆਉਂਦਾ ਹੈ, ਜਿੱਡਾ ਕੁ ਕੋਈ ਭਾਂਡਾ ਸ਼ਰਧਾ ਦਾ ਲੈ ਕੇ ਆਉਂਦਾ ਹੈ, ਓਨੀ ਤੁਸੀਂ ਦਾਤ ਪਾ ਦਿੰਦੇ ਹੋ। ਹੁਣ ਅਸੀਂ ਕਿਸੇ ਭਾਂਡੇ ਵਿੱਚ ਕੋਈ ਵਸਤੂ ਪਾਉਣੀ ਹੋਵੇ, ਜਿੱਡਾ ਕੁ ਭਾਂਡਾ ਹੁੰਦਾ ਓਡੀ ਕੁ ਦਾਤ ਪੈਂਦੀ ਨਾ। ਤੇ ਮਾਲਕ ਤਾਂ ਫਿਰ ਬੜਾ ਵੱਡਾ ਹੈ, ਪਰਮਾਤਮਾ ਵਾਹਿਗੁਰੂ ਬੜਾ ਵੱਡਾ ਹੈ, ਉਹਦੇ ਅੱਗੇ ਸ਼ਰਧਾ ਦਾ ਭਾਂਡਾ ਬਹੁਤ ਵੱਡਾ ਤਿਆਰ ਕਰਨਾ ਚਾਹੀਦਾ, ਜਿਹਦੇ ਵਿੱਚ ਵਾਹਿਗੁਰੂ ਦਾ ਨਾਮ, ਜਿਹਦੇ ਵਿੱਚ ਪਰਮਾਤਮਾ ਦੀ ਦਾਤ ਪੈ ਜਾਏ। ਇਸੇ ਕਰਕੇ ਅੰਦਰ ਸ਼ਰਧਾ, ਭਾਵਨਾ, ਪਿਆਰ ਪੈਦਾ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਝੋਲੀਆਂ ਭਰਨ। ਗੱਜ ਕੇ ਹਾਜ਼ਰੀ ਲਵਾਓ, ਫਿਰ ਆਪਾਂ ਸਮਾਪਤੀ ਕਰਦੇ ਆ। ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ। ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ।